ਇਹ ਲੋ ਬਾਈ ਆਪਣੇ ਕੋਲ ਵਿਚਾਰੀ, ਹੈ ਨਾ। ਤੇ ਇੱਕ ਲਾਈਕ, ਸ਼ੇਅਰ, ਕਮੈਂਟ, ਸ਼ੇਅਰ ਤਾਂ ਦਬ ਤੋਂ ਦਬ ਕਰ ਦਿਓ ਬਾਈ ਜੀ, ਐ ਦਾੜ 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 ਕਰ ਦਿਓ। ਆਹ ਵੇਖੋ ਅੱਜ ਆਪਣੇ ਪੱਠਿਆਂ ਦੀ ਟਰਾਲੀ ਬਾਈ ਜੀ, ਅੱਜ ਆਪਾਂ ਦਾਨ ਕਰੀ ਹੈ, ਪਸ਼ੂ ਖਾਈ ਜਾਂਦੇ ਨੇ। ਪਰਲੀ ਸਾਈਡ ਵੀ ਸਿੱਟ ਕੇ ਆਇਆ ਅੱਗੇ ਪੱਠੇ, ਤੇ ਆਹ ਹੁਣ ਇੱਥੇ ਵੀ ਲਾਹੇ ਨੇ, ਪਸ਼ੂ ਖਾਈ ਜਾਂਦੇ, ਕੁਛ ਲਾਹ ਤੇ ਹੁਣ ਭਰਾਵਾ ਗਰਮੀ ਲੱਗੀ ਸੀ, ਥੱਲੇ ਆ ਗਿਆ। ਤੇ ਸੱਜਣੋ ਮਿੱਤਰੋ, ਦਾਨ ਵੀ ਜ਼ਰੂਰੀ ਕਰਨਾ ਚਾਹੀਦਾ। ਵੇਖੋ ਪਸ਼ੂ ਵਿਚਾਰੇ ਕਿੰਨੇ ਅਵਾਰਾ, ਹੈ ਨਾ। ਇਹ ਸਾਡੀ ਦਾਣਾ ਮੰਡੀ ਹੈ, ਅਬੋਹਰ ਦੀ ਦਾਣਾ ਮੰਡੀ। ਆਹ ਦੇਖੋ ਪਸ਼ੂ ਖਾਈ ਜਾਂਦੇ ਨੇ। ਇਹ ਜੋ ਕਿ ਅੱਜ ਆਪਾਂ ਟਰਾਲੀ ਦਾਨ ਕੀਤੀ ਸੀ, ਹੈ ਨਾ। ਮੈਂ ਤੁਹਾਡਾ ਪੰਮਾ ਰਾਏ, ਸ਼ਹਿਰ ਅਬੋਹਰ, ਜ਼ਿਲ੍ਹਾ ਫਾਜ਼ਿਲਕਾ ਤੋਂ। ਤੇ ਭਰਾਵੋ, ਜਿਨ੍ਹਾਂ ਦੇ ਪੱਠੇ ਨੇ ਵੀਰੋ, ਅੱਗੇ ਮੈਂ ਵੇਚਦਾ ਰਿਹਾ, 10 ਦਿਨ ਹੋ ਗਏ ਮੈਨੂੰ ਲਗਾਤਾਰ। ਮੈਂ ਕਿਹਾ ਚੱਲ 10-12 ਦਿਨ ਹੋ ਗਏ ਯਾਰ, ਕੋਈ 10 ਕੁ ਕੁਆਂਟਲ ਕਿੰਨੇ ਹਜ਼ਾਰ ਰੁਪਏ ਦੇ ਬਣਨੇ ਸੀ, ਹੈ ਨਾ, 100 ਰੁਪਏ ਕੁਆਂਟਲ ਦੇ ਮਗਰੋਂ। ਤੇ ਮੈਂ ਕਿਹਾ ਚਲੋ ਯਾਰ, ਇੱਕ ਟਰਾਲੀ ਅੱਜ ਨਾ ਆਪਾਂ ਦਾਨ ਕਰੀਏ। ਵੇਖੋ ਪਸ਼ੂ ਕਿਵੇਂ ਖਾਈ ਜਾਂਦੇ ਨੇ ਵਿਚਾਰੇ, ਹੈ ਨਾ। ਤੇ ਅੱਜ ਇੱਕ ਟਰਾਲੀ ਆ ਦਾਨ ਪਰੇ ਮੰਡੀ 'ਚ ਵੀ ਲਾਹ ਆ ਬਾਈ, ਫੁੱਲ ਭਰੀ ਹੋਈ ਸੀ ਤੇ ਗਰਮੀ ਬਾਹਲੀ ਸੀ, ਕੱਲਾ ਜਣਾ ਹੈਗਾ ਸੀ, ਵੀਡੀਓ ਬਣਾਉਣ ਦਾ ਮੌਕਾ ਨਹੀਂ ਲੱਗਿਆ। ਆਹ ਦੇਖੋ, ਉਹ ਤਾਂ ਆਪਣੇ ਕੋਲ ਹੀ ਗਾਂ ਜਾ ਵੜੀ ਸੀ ਛੋਟੀ ਜਿਹੀ, ਕਿਉਂਕਿ ਯਾਰ ਦੇਖੋ ਭੁੱਖ ਤਾਂ ਹਰੇਕ ਨੂੰ ਲੱਗਦੀ ਹੈ ਨਾ, ਤੇ ਵਿਚਾਰੇ ਜਾਣ ਵੀ ਕਿੱਧਰ। ਆਪਾਂ ਜ਼ਿਮੀਂਦਾਰ ਵੀ ਚਲੋ ਆਪਦੇ ਵਾਸਤੇ ਜਾਂ ਜੋ ਬੱਚਿਆਂ ਵਾਸਤੇ ਲਾ ਲਓ, ਖੇਤ 'ਚ ਤਾਰਾਂ ਵੀ ਲਾਉਣੀਆਂ ਪੈਂਦੀਆਂ, ਸਾਰਾ ਹੀ ਕਰਨਾ ਪੈਂਦਾ, ਪਰ ਦਾਨ ਪੁੰਨ ਵੀ ਜ਼ਰੂਰੀ ਹੈ ਨਾ। ਆਹ ਦੇਖੋ ਆਪਣਾ ਟਰੈਕਟਰ ਇੱਧਰ ਖਾਈ ਜਾਂਦੇ ਨੇ। ਹੁਣ ਆਪਾਂ ਜਾਵਾਂਗੇ ਗਊਸ਼ਾਲਾ। ਚਲੋ ਚੱਲਦੇ ਹਾਂ ਆਪਾਂ। ਉਹ ਵੇਖੋ ਗਾਂ ਇੱਕ ਕਿੰਨੀ ਔਖੀ ਆਈ ਜਾਂਦੀ। ਉਹ ਬੱਲੇ, ਜੇ ਅੱਗੇ ਕੋਈ ਆਪਾਂ ਨੂੰ ਪਸ਼ੂ ਮਿਲਦਾ ਤੇ ਰੋਕ ਕੇ ਆਪਾਂ ਸਿੱਟ ਦਿਆਂਗੇ। ਚੱਲ ਇਹ ਤਾਂ ਖਾ ਲੂਗੀ ਉੱਥੇ ਜਾ ਕੇ। ਬਾਕੀ ਹੋਰ ਵੀ ਇੱਧਰ ਆ ਤਾਂ ਪਸ਼ੂ ਜਿੱਥੇ ਵੀ ਮਿਲਿਆ ਆਪਾਂ ਰੋਕ ਲਾਂਗੇ। ਬਾਕੀ ਜਿਹੜੇ ਬਚ ਗਏ ਉਹ ਆਪਾਂ ਗਊਸ਼ਾਲਾ ਸਿੱਟ ਆਵਾਂਗੇ। ਹਨਾ? ਬਾਕੀ ਉਹ ਮੁੱਲ ਵਾਲੇ ਪੱਠੇ ਟਰੱਕ ਭਰੀ ਜਾਂਦੇ ਨੇ। ਚਲੋ ਮੈਂ ਕਹਿਣਾ ਵੀ ਇੱਥੇ ਛਾਂ ਹੈਗੀ, ਥੋੜ੍ਹੇ ਜਿਹੇ ਸਿੱਟ ਹੀ ਦਈਏ, ਹਨਾ। ਟਰੈਕਟਰ ਕਰ ਦਈਏ ਬੰਦ। ਤੇ ਲੋ ਬਈ ਜੀ, ਕੁਛ ਹੋਰ ਇੱਥੇ ਲਾਹ ਦਈਏ ਯਾਰ ਆਪਾਂ। ਉਹ ਪਿੱਛੇ ਪਸ਼ੂ ਖੜੇ ਨੇ। ਇਹ ਚੱਕ। ਬਈ ਜੀ, ਸ਼ੇਅਰ ਵੱਧ ਤੋਂ ਵੱਧ ਕਰਿਓ ਯਾਰ, ਕਿਉਂਕਿ ਹੋਰ ਵੀ ਕੋਈ ਭਰਾ ਵੇਖੇ ਤੇ ਯਾਰ, ਚਲੋ ਵੀਡੀਓ ਵੇਖਣ ਦੇ ਬਹਾਨੇ ਹੋਰ ਪਸ਼ੂਆਂ ਦੀ ਮਦਦ ਹੋ ਸਕੇ, ਹਨਾ। ਵੈਸੇ ਆਪਣੇ ਅਬੋਹਰ ਸ਼ਹਿਰ 100 ਕੁ ਰੁਪਈਏ ਹੈਗੇ ਨੇ ਪੱਠੇ।
ਕੁਛ ਨਾ ਕੁਛ ਮੈਂ ਕਿਹਾ ਇੱਥੇ। ਹਾਂਜੀ। ਹੋਰ ਬਾਈ ਜੀ, ਮੈਂ ਕਿਹਾ ਸੇਵਾ ਕਰ ਦਈਏ।
ਸਹੀ ਹੈ, ਸਹੀ ਹੈ ਬਾਈ।
ਹਾਂਜੀ, ਅੱਗੇ ਤਾਂ ਡੇਲੀ ਚੱਲ ਵੇਚ ਕੇ ਜਾਂਦੇ ਹੈਗੇ ਤਾਂ 100 ਕੁ ਰੁਪਈਏ ਯਾਰ, ਕੀ ਹੈ ਯਾਰ।
ਯਾਰ ਕੀ ਆ, ਪਸ਼ੂ ਦੇ ਮੂੰਹ 'ਚ ਪੈਣਗੇ ਵਿਚਾਰੇ, ਡੰਗਰ ਵਿਚਾਰੇ, ਇਹ ਤਾਂ ਨਹੀਂ ਗੇ।
ਹਾਂਜੀ, ਹਾਂਜੀ।
ਕਿ ਨਹੀਂ?
ਲੈ, ਬਾਈ ਵੀ ਕਹਿੰਦਾ ਬੜਾ ਸੋਹਣਾ ਕਰ ਰਿਹਾ ਤੂੰ, ਪਸ਼ੂਆਂ ਦੇ ਮੂੰਹ 'ਚ ਜਾਣਗੇ, ਹਨਾ ਬਾਈ ਜੀ?
ਬਸ ਐਂ ਗੇੜਾ ਕਢਾ ਦੇ ਬਸ ਜਿੱਥੇ ਹੈਗੇ।
ਨਹੀਂ, ਨਹੀਂ ਬਾਈ, ਇੱਧਰ ਮੈਂ ਸਿੱਟ ਆਇਆ, ਆਪਣੇ ਸਬਜ਼ੀ ਮੰਡੀ ਸਿੱਟ ਆਇਆ। ਬਾਕੀ ਆ ਸਾਰੇ ਇੱਧਰ ਘੁੰਮਿਆ, ਹੁਣ ਐਵੇਂ ਮੈਂ ਕਿਹਾ ਚੱਲ ਲੰਘਦਾ ਜਾਂਦਾ, ਜਿਹੜੀ ਬਚ ਗਈ ਗਊਸ਼ਾਲਾ ਸਿੱਟ
ਨਹੀਂ, ਨਹੀਂ, ਪਾ ਦਿਓ, ਪਾ ਦਿਓ, ਕੋਈ ਨਹੀਂ, ਵਿਚਾਰਾ ਪੁੰਨ ਹੀ ਹੈ।
ਪੁੰਨ ਹੀ ਯਾਰ, ਕੀ ਹੈ
ਇਹ ਕੀ ਹੁਣ ਜ਼ਿਮੀਂਦਾਰ ਹੀ ਪੁੰਨ ਕਰਦਾ, ਆਮ ਬੰਦਾ ਕੀ ਡੰਡਾ ਮਾਰ ਦਿੰਦੇ ਨੂੰ।
ਹਾਂਜੀ, ਹਾਂਜੀ, ਹਾਂਜੀ। ਨਾਲੇ ਯਾਰ 10 ਕੁਇੰਟਲ ਨਾਲ 1000 ਨਾਲ ਕਿਹੜਾ ਫਰਕ ਪੈਣ ਲੱਗਿਆ?
ਕੋਈ ਗੱਲ ਨਹੀਂ, ਫਿਰ ਮਹਾਰਾਜ ਉਹਨੇ ਦਿੰਦਾ।
ਹਾਂਜੀ, ਹਾਂਜੀ। ਹੋਰ ਠੀਕ ਹੋ ਬਾਈ ਜੀ?
ਠੀਕ ਹੈ ਜੀ।
ਲੋ ਬਾਈ ਵੀ ਕਹਿੰਦਾ, ਬਾਈ ਤੂੰ ਨਜ਼ਾਰੇ ਲਿਆ ਤੇ ਯਾਰ, ਬਹੁਤ ਪੁੰਨ ਲੱਗੂਗਾ ਨਾ। ਬਾਈ ਜੀ, ਵੀਡੀਓ ਸ਼ੇਅਰ ਦੱਬ ਕੇ ਕਰ ਦਿਓ। ਲੋ ਜੀ, ਇੰਨੇ ਕੁ ਸਿੱਟ ਤੇ। ਠੀਕ ਹੈ ਭਰਾ।
ਠੀਕ ਹੈ ਬਾਈ ਜੀ।
ਠੀਕ ਹੈ ਜੀ।
ਕਰ ਦਿਓ, ਕਰ ਦਿਓ, ਕੋਈ ਗੱਲ ਨਹੀਂ।
ਬਾਈ ਕਹਿੰਦਾ ਬੜਾ ਸੋਹਣਾ ਕਰੀ ਜਾਂਦਾ ਹਨਾ। ਵੇਖ ਲਓ ਯਾਰ, ਦਾਨੀ ਸੱਜਣ ਜੋ ਵੀ ਨੇ, ਅਗਲਾ ਯਾਰ ਸੋਚਦਾ ਹੀ ਹੈ ਵੀ ਬੜਾ ਸੋਹਣਾ ਹਨਾ। ਆ ਭਰਾ ਚੱਲਿਆ। ਬਾਈ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਦੱਬ ਕੇ ਕਰ ਦਿਓ। ਬਾਕੀ ਆ ਮੈਂ ਮੰਡੀ ਦਾ ਤਾਂ ਹੈਗੇ ਉਹਨਾਂ ਦੇ ਮੀਆਂ ਦੀ ਹੈਗੇ ਨੇ ਪਸ਼ੂ, ਇਹਨਾਂ ਦੇ ਚੱਲ ਰਾਖਵੇਂ ਨੇ। ਬਾਕੀ ਹੋਰ ਵੀ ਕਿਤੇ ਪਸ਼ੂ ਮਿਲੇ ਆਪਾਂ ਤਾਂ ਸਿੱਟਾਂਗੇ। ਆ ਜਾ, ਆ ਜਾ ਭਰਾ। ਲੋ ਬਾਈ ਜੀ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਭਰਾ। ਇਹ ਇੱਕ ਆਪਾਂ ਛੋਟਾ ਜਿਹਾ ਉਪਰਾਲਾ ਕੀਤਾ ਸੀ, ਬਾਹਲਾ ਵੱਡਾ ਤਾਂ ਆਪਾਂ ਨਹੀਂ ਦਾਨੀ ਕਹਿ ਸਕਦੇ। ਐਵੇਂ ਮੈਂ ਤੁਹਾਨੂੰ ਕਹਿ ਦਿਆਂ, ਮੈਂ ਤਾਂ ਆਪ ਛੋਟਾ ਮੋਟਾ ਜ਼ਿਮੀਂਦਾਰ ਹੈਗਾ ਜੀ। ਤੇ ਇੱਕ ਸਾਰਿਆਂ ਦੀ ਮਿਹਨਤ ਸਦਕਾ। ਸਤਿ ਸ਼੍ਰੀ ਅਕਾਲ ਬਾਈ ਜੀ, ਸ਼ੇਅਰ ਜ਼ਰੂਰ ਕਰਿਓ, ਦੱਬ ਕੇ ਕਰ ਦਿਓ ਭਰਾ।